ਕਿਸਾਨਾਂ ਦੇ ਵੱਲੋਂ ਐਮਐਸਪੀ ਅਤੇ ਹੋਰ ਮੰਗਾਂ ਨੂੰ ਲੈ ਕੇ ਮੋਦੀ ਸਰਕਾਰ ਦੇ ਵਿਰੁੱਧ ਸੰਘਰਸ਼ ਵਿੱਢਿਆ ਹੋਇਆ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਦੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਨੇ ਕਰਦੇ ਹੋਏ ਕਿਹਾ ਕਿ ਮੋਦੀ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਨਾਲ ਵਿਵਹਾਰ ਕੀਤਾ ਜਾ ਰਿਹਾ ਹੈ, ਉਹ ਕਦੇ ਸਹਿਣ ਨਹੀਂ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਜੋ ਬੀਤੇ ਦਿਨੀ ਨੌਜਵਾਨ ਕਿਸਾਨ Shubh Karan Singh ਨੂੰ ਸ਼ਹੀਦ ਕਰ ਦਿੱਤਾ ਗਿਆ, ਉਸ ਦੀ ਯਾਦ ਦੇ ਵਿੱਚ candle march ਕੱਢਿਆ ਗਿਆ ਤੇ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਸੋ ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜੋ ਲੋਕ ਅਜੇ ਵੀ ਘਰ ਬੈਠੇ ਨੇ, ਉਹ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੰਘਰਸ਼ ਦੇ ਵਿੱਚ ਜ਼ਰੂਰ ਆਉਣ ਤੇ ਆਪਣਾ ਯੋਗਦਾਨ ਪਾਉਣ।
ਇਹ ਜੀ ਉਹ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੱਢਿਆ ਗਿਆ, ਜਿਹੜਾ Shubh Karan Singh ਸ਼ਹੀਦ ਹੋਇਆ। ਲਗਭਗ ਦੋ ਕੁ ਵਜੇ ਦੇ ਟਾਈਮ ਨਾਲ ਉਹ ਸ਼ਹੀਦ ਹੋਇਆ ਜਦੋਂ ਗੋਲੀ ਲੱਗੀ। ਉਹਦੇ ਸਬੰਧ ਦੇ ਵਿੱਚ candle march ਕੱਢਿਆ ਗਿਆ।
ਕੀ ਅਪੀਲ ਕਰਨੀ ਚਾਹੋਗੇ ਜੋ ਅਜੇ ਤੱਕ ਘਰਾਂ ਦੇ ਵਿੱਚ ਬੈਠੇ ਨੇ ਲੋਕ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਲੋਕ ਘਰਾਂ ਦੇ ਵਿੱਚ ਜਿਹੜੇ ਬੈਠੇ, ਉਹਨਾਂ ਨੂੰ ਅਪੀਲ ਤੇ ਇਹੋ ਕਰਦੇ ਆ ਵੀ ਹਰ ਇੱਕ ਵਰਗ ਜਿਹੜਾ ਵਾ, ਕੋਈ ਵੀ ਦੁਕਾਨਦਾਰ, ਵਪਾਰੀ, ਕਿਸਾਨ, ਹਰ ਇੱਕ ਦਾ ਸਾਂਝਾ ਮੋਰਚਾ, ਉਹ ਵੱਧ ਤੋਂ ਵੱਧ ਸਾਥ ਦੇਣ। ਤੇ ਪਰ ਸਾਥ ਵੀ ਵੱਡੇ ਪੱਧਰ ਤੇ ਮਿਲ ਰਿਹਾ ਆ। ਜਿੱਦਣ ਹੁਣ ਅਸੀਂ ਉੱਥੋਂ ਵਾਪਸ ਆਏ ਆ, ਉਦਣ ਬਹੁਤ ਜ਼ਿਆਦਾ ਗਿਣਤੀ ਉੱਥੇ ਵੱਧ ਗਈ ਆ। ਸਾਥ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਮਿਲ ਰਿਹਾ।
ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਵੀ ਮੈਂ ਸਵਾਲ ਕੀਤਾ ਵਾ ਕਿ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਗਈ ਆ ਸ਼ੁਭ ਕਰਨ ਦੇ ਪਰਿਵਾਰ ਨੂੰ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਜੀ ਸਰਕਾਰ ਵੱਲੋਂ ਸਹਾਇਤਾ ਤੇ ਦਿੱਤੀ ਗਈ ਆ, ਪਰ ਅਜੇ ਐਫ ਆਰ ਦਰਜ ਨਹੀਂ ਹੋਈ। ਜਿੰਨਾ ਚਿਰ ਉਹ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਆਪਣੀਆਂ ਦੋਵਾਂ ਫੋਰਮਾਂ ਦਾ ਫੈਸਲਾ ਵਾ ਵੀ ਉਹਨੂੰ ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਓਨਾ ਚਿਰ ਉਹਦਾ ਨਾ ਪੋਸਟਮਾਰਟਮ ਕਰਾਇਆ ਜਾਊਗਾ, ਨਾ ਉਹਦਾ ਸੰਸਕਾਰ ਕੀਤਾ ਜਾਊਗਾ। ਅਜੇ ਉਨੱਤੀ ਮਾਰਚ ਨੂੰ, ਉਨੱਤੀ ਤਰੀਕ ਨੂੰ, ਅਜੇ ਉਨੱਤੀ ਫਰਵਰੀ ਨੂੰ ਅਜੇ ਨਾ ਅਗਲਾ ਫੈਸਲਾ ਜੋ ਦੇਣਗੇ ਉੱਤੇ ਕੀਤੀ ਜਾਊ ਵਿਚਾਰ।
ਕਿ ਕੁਝ ਜਥੇਬੰਦੀਆਂ ਵੱਲੋਂ ਇਹ ਵੀ ਮੀਡੀਆ ਦੇ ਵਿੱਚ ਕਿਹਾ ਗਿਆ ਵਾ ਕਿ ਸਾਨੂੰ ਅਜੇ ਤੱਕ ਕਿਸੇ ਵੱਲੋਂ ਸੱਦਾ ਨਹੀਂ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਵੇ ਵੇਖੋ ਜੀ, ਜਿਹੜੀ ਸੱਦੇ ਵਾਲੀ ਗੱਲ ਆ, ਸੱਦੇ ਵਾਲੀ ਗੱਲ ਤੇ ਇਹਦੇ ਵਿੱਚ ਹੈਗੀ ਕੋਈ ਨਹੀਂ। ਜਿਹੜੀ ਜਥੇਬੰਦੀ ਭਾਵੇਂ ਭਾਰਤ ਦੇ ਕਿਸੇ ਗੁੱਟ ਤੇ ਵੀ ਬੈਠੀ ਆ, ਪੰਜਾਬ ਦੇ ਕੋਨੇ 'ਚ, ਪੂਰੇ ਭਾਰਤ ਤੇ, ਉਹ ਜਥੇਬੰਦੀ ਦਾ ਫਰਜ਼ ਆ, ਕਿਸਾਨ ਆ, ਉਹ ਜਾ ਕੇ ਉੱਥੇ ਲੜਨ ਆਪਦੇ ਹੱਕਾਂ ਲਈ। ਇਹਦੇ ਵਿੱਚ ਇਹ ਕਿਤੇ ਇਹ ਮਤਲਬ ਵਿਆਹ ਤੇ ਹੈਗਾ ਨਹੀਂ ਵੀ ਕਾਰਡ ਛਪਾਏ ਆਪਾਂ ਦੇਣੇ ਸੀ। ਹਰ ਇੱਕ ਦਾ ਫਰਜ਼ ਆ ਤੇ ਹਰ ਇੱਕ ਉੱਥੇ ਜਾਵੇ, ਉੱਥੇ ਪਹੁੰਚਣ ਤੇ ਕਿਸਾਨ ਦਾ ਜਿਹੜਾ ਆਪਦਾ ਜਿਹੜਾ ਵਾ ਉਹ ਸਰਕਾਰ ਤੋਂ ਬਾਰਾਂ ਜਿਹੜੀਆਂ ਗਰੰਟੀਆਂ ਐਮਐਸਪੀ ਦੀ, ਸਵਾਮੀਨਾਥ ਦੀ ਰਿਪੋਰਟ, ਕਰਜ਼ਾ ਮੁਕਤ, ਪੂਰੀਆਂ ਬਾਰਾਂ ਵਾ, ਸਾਰੇ ਤਗੜੇ ਹੋ ਕੇ ਹੱਲਾ ਮਾਰਨ ਪੈਣ ਤੇ ਆਪਦਾ ਜਿਹੜਾ ਵਾ ਉਹਨੂੰ ਸਰਕਾਰ ਤੋਂ ਆਪਦਾ ਪੂਰਾ ਉਹਦੀ ਗਰੰਟੀ ਕਾਨੂੰਨ ਬਣਾ ਕੇ ਲੈਣ।
ਜਿਹੜੀਆਂ ਸਾਡੀਆਂ ਜਥੇਬੰਦੀਆਂ, ਸਾਡੇ ਕਿਸਾਨ ਵੀਰ ਘਰਾਂ 'ਚ ਅਜੇ ਤੱਕ ਬੈਠੇ ਆ, ਜੋ ਕਹਿੰਦੇ ਆ ਵੀ ਸਾਨੂੰ ਸੱਦਾ ਨਹੀਂ ਆਇਆ, ਅਸੀਂ ਇਹ ਗੱਲ ਦੇ ਸਖਤ ਨਿੰਦਿਆ ਕਰਦੇ ਹਾਂ ਉਹਨਾਂ ਦੀ, ਇਹ ਬਿਆਨ ਦੀ, ਵੀ ਸੱਦਾ ਉੱਥੇ ਕਿਸੇ ਦਾ ਵਿਆਹ ਥੋੜ੍ਹੀ ਧਰਿਆ। ਚਾਹੇ ਉਹ ਸਾਨੂੰ ਲਿਖ ਕੇ ਦੇ ਦੇਣ ਅਖਬਾਰਾਂ 'ਚ ਵੀ ਸਾਡੀਆਂ ਜ਼ਮੀਨਾਂ ਹੈ ਨਹੀਂ ਗੀਆਂ, ਜੇ ਇਹਨਾਂ ਦੀਆਂ ਜ਼ਮੀਨਾਂ ਉਹ ਗਏ ਆ ਤੇ ਅਸੀਂ ਫਿਰ ਜਾਵਾਂਗੇ, ਉਹ ਸਾਨੂੰ ਸੱਦਾ ਦੇਣ। ਯਾਰ ਜੇ ਸਾ ਦੂਜੇ ਉੱਥੇ ਬੈਠੇ ਆ, ਉਹਨਾਂ ਦੀਆਂ ਵੀ ਜ਼ਮੀਨਾਂ ਤੇ ਤੁਹਾਡੀਆਂ ਜ਼ਮੀਨਾਂ ਨਹੀਂ ਗੀਆਂ, ਇਹਨਾਂ ਦੀ ਜ਼ਮੀਨਾਂ ਜ਼ਰੂਰ, ਇਹਨਾਂ ਦੇ ਜ਼ਮੀਰਾਂ ਨਹੀਂ ਗੀਆਂ। ਅਸੀਂ ਤੇ ਇਹੀ ਅਜੇ ਬੇਨਤੀ ਕਰਦੇ ਹਾਂ, ਚਲੋ ਸਾਡੇ ਤੁਸੀਂ ਵੱਡੇ ਭਰਾ ਜੇ, ਛੋਟੇ ਭਰਾ ਜੇ, ਉੱਥੇ ਚੱਲੋ, ਜਥੇਬੰਦੀਆਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੋ। ਜੋ ਕਿ ਸਰਕਾਰ ਅੱਤਿਆਚਾਰ ਕਰ ਰਹੀ ਆ, ਉਹਨਾਂ ਨੂੰ ਦਿਖੇ ਵੀ ਠੀਕ ਪੰਜਾਬ ਇਕੱਠਾ ਹੋ ਕੇ ਆਇਆ ਵਾ, ਉਹ ਸਰਕਾਰ ਦੇ ਵੀ ਕੰਨੀ ਜੂੰ ਸਰਕੇ। ਜੇ ਮੰਨ ਲਓ ਦੋ ਚਾਰ ਬੰਦੇ ਗਏ, ਪੰਜ ਸੱਤ ਗਏ, ਫਿਰ ਸਰਕਾਰ ਦਾ ਉੱਥੇ ਕੀ ਆ? ਸਰਕਾਰ ਨੇ ਤੇ ਬੇਦੋਸ਼ੀਆਂ ਤੇ ਚਲਾਈ ਜਾਣੀਆਂ। ਅਸੀਂ ਕਹਿੰਦੇ ਇਕੱਠੇ ਹੋ, ਇਕੱਠੇ ਹੋ ਕੇ ਪ੍ਰਭਾਵ ਬਣਾਓ, ਸਰਕਾਰ ਦੀ ਧੌਣ ਤੇ ਗੋਡਾ ਰੱਖਿਆ ਜਾਵੇ।
ਕਹਿਣਾ ਇਹ ਚਾਹੁੰਦੇ ਹੁਣ ਜਦੋਂ ਤੁਸੀਂ ਵੇਖੋ ਨਾਲ ਹੀ ਜਦੋਂ ਇੱਕ ਅੱਥਰੂ ਗੈਸ ਦੇ ਉੱਤੇ ਗੋਲਾ ਆਇਆ, ਉਹਦੇ ਉੱਤੇ ਬੋਰੀ ਪਾਉਣ ਡਿਆ ਤੇ ਉਹਨੂੰ ਗੋਲੀ ਉਹ ਲਗਭਗ ਦੋ ਵਜੇ ਦਾ ਟਾਈਮ ਆ, ਉਹ ਸ਼ਹੀਦ ਹੋ ਗਿਆ।
ਜਿੰਨਾ ਜ਼ਿਆਦਾ ਆਪਣਾ ਇਕੱਠ ਹੋਊਗਾ, ਓਨਾ ਸਰਕਾਰ ਛੇਤੀ ਨਹੀਂ ਹੋਊਗੀ। ਤੇ ਬਾਕੀ ਜਿੰਨਾ ਚਿਰ ਸਰਕਾਰ ਸਾਡੇ ਹੱਕੀ ਮੰਗਾਂ ਨਹੀਂ ਮੰਨਦੀ, ਓਨਾ ਚਿਰ ਅਸੀਂ ਕਿਤੇ ਵੀ ਨਹੀਂ ਉੱਥੋਂ ਉੱਠਣ ਵਾਲੇ।
ਉਹਨੂੰ ਸ਼ਰਧਾਂਜਲੀ ਦੇਣ ਵਾਸਤੇ
ਜੋ ਵੀ ਸਾਨੂੰ ਕਰਨਾ ਪਏ ਉਹ ਕਰਾਂਗੇ, ਸ਼ਹੀਦੀਆਂ ਦੇਣੀਆਂ ਪਈਆਂ ਤਾਂ ਵੀ ਦੇਵਾਂਗੇ, ਜੇ ਘਰੇ ਮਰਿਆਂ ਦੇ ਮੁੱਲ ਨਹੀਂ। ਇਹਨਾਂ ਵੀ ਜਥੇਬੰਦੀ ਸ਼ਹੀਦ ਹੋ ਜਾਵਾਂਗੇ, ਕੌਮ ਦੇ ਲੇਖੇ ਤੇ ਲੱਗ ਜਾਂਗੇ। ਜਾਇਦਾਦਾਂ ਤੇ ਇੱਦਾਂ ਹੀ ਚੱਲਦੀਆਂ ਰਹਿਣੀਆਂ ਵਾ।
ਉਹਨਾਂ ਦੇ ਮਨਾਂ ਵਿੱਚ ਵੀ ਬੜਾ ਰੋਸ ਆ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਜੀ ਜਿਹੜਾ ਹੁਣ ਬਾਰਾਂ ਤਰੀਕ ਤੋਂ ਆੜਾ ਅੰਦੋਲਨ ਸ਼ੁਰੂ ਹੋਇਆ ਵਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਉਹਦੇ ਵਿੱਚ ਭਾਰਤ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਸਾਡੇ ਜਿਹੜੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਵਾ। ਅਸੀਂ ਇਹ ਨਾਅਰਾ ਜਿਹੜਾ ਬੁਲੰਦ ਕੀਤਾ, ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਮੋਦੀ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਅਸੀਂ ਇਹ ਨਾਲ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਨੂੰ ਸਾਡੇ ਕਿਸਾਨਾਂ ਤੇ ਜ਼ੁਲਮ, ਸਾਡੇ ਕਿਸਾਨਾਂ ਤੇ ਗੋਲੀਆਂ, ਅੱਥਰੂ ਗੈਸ ਕਿਹਨੇ ਅਧਿਕਾਰ ਦਿੱਤਾ ਮਾਰਨ ਦਾ? ਵੇਖੋ ਜੀ, ਸਰਕਾਰ ਜਿਹੜੀ ਆ, ਭਾਰਤ ਸਰਕਾਰ ਦਾ ਰਵੱਈਆ ਠੀਕ ਨਹੀਂ, ਆਪਦਾ ਰਵੱਈਆ ਸਹੀ ਕਰੇ। ਇੰਨੇ ਕਿਸਾਨ ਸ਼ਹੀਦ ਕਰ ਦਿੱਤੇ ਆ, ਅਨੇਕਾਂ ਹੀ ਕਿਸਾਨ ਫੱਟੜ ਕਰ ਦਿੱਤੇ ਆ, ਤੇ ਗਾੜਲੇ ਪਾਸੇ ਜਿਹੜਾ ਬਾਰਡਰ ਬਣਾ ਕੇ ਰੱਖਿਆ ਵਾ, ਕਾ ਤਾਰਾਂ ਕੰਧਾਂ, ਇਹ ਸਰਕਾਰਾਂ ਇਹੋ ਜਿਹਾ ਕੀ ਸਾਡਾ ਜਿਹੜੀ ਭਾਰਤ ਸਰਕਾਰ ਆ, ਕੀ ਦਿੱਲੀ ਦੇ ਨਾਲ ਸਾਡਾ ਕੋਈ ਨਾਤਾ ਨਹੀਂਗਾ? ਇਹ ਸਰਕਾਰਾਂ ਕੀ ਅਸੀਂ ਦਿੱਲੀ ਨੂੰ ਟੈਕਸ ਨਹੀਂ ਪੇ ਕਰਦੇ? ਸਾਡਾ ਜਿਹੜਾ ਵਿੱਚ ਕੰਧਾਂ ਮਾਰ ਕੇ ਇਹਨਾਂ ਨੇ ਵੇਖੋ ਭਾਰਤ ਤੇ ਪਾਕਿਸਤਾਨ ਵਾਲਾ ਯੁੱਧ ਬਣਾਇਆ ਪਿਆ ਉੱਥੇ।
ਜਿਵੇਂ ਕਿ ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਇੱਥੋਂ ਕਾਫਲਾ ਲੈ ਕੇ ਵੀ ਗਏ, ਜਥੇ ਲੈ ਕੇ ਵੀ ਜਥੇਬੰਦੀ ਵੱਲੋਂ ਗਏ ਹੋ, ਤੇ ਹੁਣ ਉੱਥੇ ਕਿਸ ਤਰ੍ਹਾਂ ਦੀ ਸਥਿਤੀ ਆ ਅਜੋਕੇ ਸਮੇਂ ਦੇ ਵਿੱਚ?
ਵੇਖੋ ਜੀ, ਜਿਹੜੇ ਕਿਸਾਨ ਆ ਇਹ ਕੋਈ ਹਥਿਆਰ ਲੈ ਕੇ ਨਹੀਂ ਗਏ, ਇਹ ਗਿਆਰਾਂ ਬਾਰਾਂ ਤਰੀਕ ਨੂੰ ਇੱਥੋਂ ਚੱਲੇ, ਉਦੋਂ ਦੇ ਸ਼ਾਂਤੀ ਬੈਠੇ ਆ। ਸਾਡੇ ਟਰੈਕਟਰ ਭੰਨੇ, ਕਿਸਾਨਾਂ ਤੇ ਗੋਲੀਆਂ, ਵੇਖੋ ਉੱਥੇ ਡਾਕਟਰਾਂ ਦੀਆਂ ਟੀਮਾਂ ਤੇ ਗੋਲੀਆਂ। ਇਹ ਕੋਈ ਸਰਕਾਰ ਰਵੱਈਆ ਜਿਹੜੇ ਇਹੋ ਜਿਹਾ ਇਹ ਰਵੱਈਆ ਇਹਨਾਂ ਦਾ ਸਹੀ ਆ? ਅੱਜ ਸਾਡਾ ਨਾਅਰਾ ਹੀ ਇਹੋ ਆ ਵੀ ਅਸੀਂ ਸ਼ਾਂਤਮਈ ਆ, ਸ਼ਾਂਤਮਈ ਨਾਲ ਬੈਠਾ। ਸਰਕਾਰ ਨੇ ਖਾਮਖਾ ਗੋਲੀਆਂ ਮਾਰ ਕੇ ਤੇ ਜਿਹੜੇ ਕਿਸਾਨ ਆ ਜਿਹੜੇ ਕੋ ਫੱਟੜ ਕਰ ਦਿੱਤੇ, ਕੋਈ ਸ਼ਹੀਦ ਕਰ ਦਿੱਤੇ ਆ। ਤੇ
ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਵੇਂ ਕਿ ਸ਼ੁਭ ਕਰਨ ਸ਼ਹੀਦ ਹੋ ਗਿਆ ਵਾ, ਉਸ ਨੂੰ ਇੱਕ ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਦੇਣ ਦਾ ਐਲਾਨ ਕੀਤਾ ਵਾ, ਕੀ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੀ ਆ?
ਹਾਂਜੀ ਹਾਂਜੀ ਵੇਖੋ ਜੀ, ਜੋ ਸਰਕਾਰ ਆ ਜਿਹੜੀ ਸਰਕਾਰ ਆ, ਇਹ ਜਿਹੜੀ ਜਿਸ ਤਰ੍ਹਾਂ ਨਾਲ ਵਾਲੀ ਗੱਲ ਆ ਨਾ, ਜਿਹੜਾ ਉਹਦਾ ਫਰਜ਼ ਆ ਉਹ ਫਰਜ਼ ਅਦਾ ਕਰਨ ਡਏ ਆ, ਤੇ ਨਾਲ ਜਿਹੜੀ ਖੜੀ ਆ, ਨਾਲ ਖੜਨ ਵਾਲੀ ਤਾਂ ਗੱਲ ਜਿਹੜੀ ਆ ਕੋਈ ਬਹੁਤੀ ਲੰਮੀ ਚੌੜੀ ਕੋਈ ਦੇਖ ਨਹੀਂ ਡਈ। ਜੇ ਨਾਲ ਦਾ ਸਵਾਦ ਤਾਂ ਵਾ ਜੇ ਸਾਡੀ ਪੰਜਾਬ ਸਰਕਾਰ ਉਹਨਾਂ ਦੇ ਉੱਤੇ ਐਫ ਆਰ I ਦਰਜ ਕਰੇ, ਜਿਹੜੀ ਆ ਜਿਹੜੇ ਕਿਸਾਨ ਸ਼ਹੀਦ ਆ, ਇਹਨਾਂ ਸ਼ਹੀਦਾਂ ਦਾ ਸਾਨੂੰ ਤਾਂ ਜਿਹੜਾ ਵਾ ਸਾਨੂੰ ਇਹਨਾਂ ਦਾ ਇਨਸਾਫ ਮਿਲਦਾ ਵਾ, ਉਹਨਾਂ ਦੇ ਬਿਲਕੁਲ ਤਿੰਨ ਸੌ ਦੋ ਦਾ ਜਿਹੜਾ ਪਰਚਾ ਜਿਹੜਾ ਵਾ ਕਤਲ ਦਾ ਪਰਚਾ ਉਹਨਾਂ ਦੇ ਦਿੱਤਾ ਜਾਵੇ, ਜਿਨ੍ਹਾਂ ਬੰਦਿਆਂ ਨੇ ਇਹ ਗੱਲ ਕੀਤੀ ਪਛਾਣ ਕਰਕੇ ਉਹਨਾਂ ਦੇ ਜਿਹੜੀ ਕਾਰਵਾਈ ਕੀਤੀ ਜਾਵੇ, ਫਿਰ ਅਸੀਂ ਗਿਣਦੇ ਹਾਂ ਵੀ ਸਰਕਾਰ ਜਿਹੜੀ ਕਿਸਾਨਾਂ ਦੇ ਨਾਲ ਆ।
ਜੋ ਜੋ ਲੋਕ ਅਜੇ ਤੱਕ ਵੀ ਘਰਾਂ ਦੇ ਵਿੱਚ ਬੈਠੇ ਨੇ, ਦਿੱਲੀ ਅਜੇ ਉਹ ਨਹੀਂ ਗਏ ਜਾਂ ਜੋ ਇਹ ਬਾਰਡਰਾਂ ਦੇ ਉੱਪਰ ਨਹੀਂ ਗਏ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਵੇਖੋ ਜੀ, ਕਿਸਾਨ ਹਰ ਇੱਕ ਕਿਸਾਨ, ਮਜ਼ਦੂਰ, ਦੁਕਾਨਦਾਰ ਨੂੰ ਹਰ ਇੱਕ ਨੂੰ ਅਪੀਲ ਆ, ਉਹ ਵੇਖੋ ਜੀ ਆਪਦੇ ਜਥੇ ਬਣਾਉਣ ਤੁਰੇ ਜਾਂਦੇ ਆ, ਬਹੁਤ ਵਧੀਆ ਭਰਵਾਂ ਹੰਗਾਰਾ ਵਾ, ਪਿੰਡਾਂ ਤੋਂ ਲੋਕ ਨਿਕਲਣ ਡਏ ਆ, ਹਰ ਵਰਗ ਤੋਂ ਉੱਠ ਕੇ ਉੱਚਾ ਹੋ ਕੇ ਗਾੜਲੇ ਪਾਸੇ ਸਾਥ ਦੇਣ ਡਿਆ ਵਾ। ਤੇ ਜਿਹੜੇ ਸਿੰਘ ਨਹੀਂ ਗਏ ਉਹਨਾਂ ਨੂੰ ਅਪੀਲ ਕਰਦੇ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਵੀ ਹਰ ਇੱਕ ਦਾ ਮਤਲਬ ਫਰਜ਼ ਆ ਉੱਥੇ ਜਾਣ, ਤੇ ਨਹੀਂ ਤੇ ਜਿਹੜਾ ਇਹ ਮੋਦੀ ਸਰਕਾਰ ਆ ਇਹ ਇਹੋ ਜਿਹੇ ਮੋੜ ਤੇ ਲਿਆ ਕੇ ਕਿਸਾਨ ਖਿਲਾਰ ਦੂਗੀ, ਨਾ ਅੱਗੇ ਜੋਗੇ ਰਹਿਣਗੇ ਕੋਈ, ਨਾ ਪਿੱਛੇ ਜੋਗੇ ਰਹਿਣਗੇ।